ਦੂਜੀ ਮੈਂ ਬੇਨਤੀ ਪਹਿਲਾਂ ਵੀ ਕੀਤੀ ਸੀਗੀ, ਪਰ ਉਹ ਕਿਸੇ ਨੇ ਸੁਣੀ ਨਹੀਂ ਵੀ ਇਹਦਾ ਕੀ ਆ, ਕਮਲੇ ਰਮਲੇ ਦਾ ਸ਼ਰਾਬ ਪੀ ਕੇ ਭੌਂਕੀ ਜਾਂਦਾ। ਉਹ ਮੇਰੀ ਬੇਨਤੀ ਮੈਂ ਇਹ ਕੀਤੀ ਸੀ, ਜਦੋਂ ਧੂਰੀ ਤੋਂ ਰਵਿੰਦਰ ਖੰਨਾ ਨੇ ਅਸਤੀਫਾ ਦਿੱਤਾ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉੱਥੇ ਮੈਂ ਵੀ ਜਾ ਕੇ ਕਾਗਜ਼ ਭਰਤੇ। ਉੱਥੋਂ ਫਿਰ ਮੈਨੂੰ ਗਨਮੈਨ ਮਿਲ ਗਏ ਦੋ। ਸ਼ਾਮ ਨੂੰ ਜਦ ਅਸੀਂ ਪੈਗ ਸ਼ੈਗ ਲਾਉਣਾ, ਮੈਂ ਉਹ ਸਿਪਾਹੀਆਂ ਨੂੰ, ਹੌਲਦਾਰਾਂ ਨੂੰ ਕਿਹਾ, ਮੈਂ ਕਿਹਾ ਕਾਕਾ ਤੁਸੀਂ ਵੀ ਪੀਓ, ਲਾਓ ਪੈਗ। ਉਹ ਕਹਿੰਦੇ ਅੰਕਲ ਅਸੀਂ ਤਾਂ ਪੀਂਦੇ ਨਹੀਂ। ਮੈਂ ਕਿਹਾ ਫਿਰ ਜੇ ਤੁਸੀਂ ਨਹੀਂ ਪੀਂਦੇ ਅੰਮ੍ਰਿਤ ਛਕ ਲਓ। ਉਹ ਕਹਿੰਦੇ ਅੰਮ੍ਰਿਤ ਕਿਵੇਂ ਛਕ ਲਈਏ, ਆਹ ਸਾਡੇ ਸਿਰ 'ਤੇ ਟੋਪੀ ਆ, ਅਸੀਂ ਪੱਗ ਨਹੀਂ ਬੰਨ੍ਹ ਸਕਦੇ। ਜੇ ਅਸੀਂ ਅੰਮ੍ਰਿਤ ਛਕਦੇ ਹਾਂ ਸਾਨੂੰ ਤਾਂ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੇ ਬਾਜ਼ਾਰ 'ਚ ਬੰਨ੍ਹ ਲੈਣਗੀਆਂ ਵੀ ਛਕਿਆ ਹੋਇਆ ਤੁਹਾਡਾ ਅੰਮ੍ਰਿਤ, ਰੱਖੀ ਫਿਰਦੇ ਹੋ ਸਿਰ 'ਤੇ ਟੋਪੀ। ਮੈਂ ਮਨਜਿੰਦਰ ਸਿੰਘ ਗਿਆਸਪੁਰਾ ਨੂੰ ਜਾਂ ਤੁਹਾਡੀ ਮੀਡੀਆ ਰਾਹੀਂ ਬੇਨਤੀ ਕਰਦਾ ਵੀ ਭਗਵੰਤ ਮਾਨ ਸਾਹਿਬ ਨੂੰ ਕਹੋ ਵੀ ਇਹ ਕਿਹ ਤੋਂ ਮਨਜ਼ੂਰੀ ਲੈਣੀ ਹੈ ਇਹਨਾਂ ਨੂੰ ਪੱਗ ਬੰਨ੍ਹਣ ਦੀ? UNO ਤੋਂ ਲੈਣੀ ਆ? ਕਿੱਡਾ ਕੁ ਵੱਡਾ ਕੰਮ ਹੈ ਇਹ, ਇਹਨਾਂ ਦੀ ਮਨੋਕਾਮਨਾ ਪੂਰੀ ਹੋ ਜੂ। ਨਾਲੇ ਜਿਹੜੇ ਲੋਕ ਸਿੱਖੀ ਨੂੰ ਮੰਨਦੇ ਨੇ, ਆਪਾਂ ਸੁਣਦੇ ਹਾਂ ਜੀ ਕਾਂਗਰਸ ਨੇ ਘਾਣ ਕਰਤਾ ਜੀ, ਉੱਥੇ ਜੀ ਦਰਬਾਰ ਸਾਹਿਬ ਢਾਤਾ ਜੀ, ਫਿਰ ਉਹ ਕਹਿੰਦੇ ਨੇ ਜੀ ਅਕਾਲੀ ਦਲ ਦਾ ਵੀ ਹੱਥ ਨਾਲ ਸੀਗਾ ਜੀ, ਬੀਜੇਪੀ ਨੇ ਵੀ ਸਵਾਗਤ ਕਰਤਾ ਵੀ ਇਹ ਦੋ ਸਾਲ ਪਹਿਲਾਂ ਹਮਲਾ ਹੋਣਾ ਚਾਹੀਦਾ। ਵੀ ਇਹ ਸਿੱਖਾਂ ਦੇ ਮਨਾਂ ਨੂੰ ਇਹ ਬਹੁਤ ਵੱਡੀ ਖੁਸ਼ੀ ਪਹੁੰਚਣੀ ਆ ਵੀ ਇਹ ਪੱਗ ਦੀ ਮਨਜ਼ੂਰੀ ਤਾਂ ਪੁਲਿਸ ਵਾਲਿਆਂ ਨੂੰ ਵੀ ਦਿੱਤੀ ਆ, ਤੇ ਪਰ ਸਿੱਖੀ ਦੀ ਭਾਵਨਾਵਾਂ ਨਾਲ ਜੁੜੇ ਹੋਏ ਲੋਕਾਂ ਨੇ ਜਿਹੜਾ ਉਹ ਬਹੁਤ ਚੰਗਾ ਮੰਨਣਾ, ਭਾਵੇਂ ਉਹ ਗਰਮ ਦਿਲੀਏ ਨੇ ਭਾਵੇਂ ਉਹ ਨਰਮ ਦਿਲੀਏ ਨੇ। ਤੇ ਇਹ ਮੇਰੀ ਬੇਨਤੀ ਆ ਭਗਵੰਤ ਮਾਨ ਨੂੰ ਵੀ ਭਗਵੰਤ ਮਾਨ ਦੇਖ, ਪੰਜਾਬ ਤੇ ਹਰਿਆਣਾ ਇਕੱਠੇ ਸੀ ਉਦੋਂ, ਇੱਕ ਭਰਤੀ ਸੀ, ਫਿਰ ਹਰਿਆਣੇ ਵਾਲਿਆਂ ਨੇ ਉਹਨਾਂ ਨੂੰ ਪੱਗ ਬੰਨ੍ਹਣ ਦੀ ਮਨਜ਼ੂਰੀ ਦੇ ਦਿੱਤੀ। ਉਹ ਕਿਹਨੇ ਦਿੱਤੀ ਆ ਯਾਰ? ਹੋਮਗਾਰਡ ਭਰਤੀ ਕੀਤੀ ਆਪਣੇ ਬਾਨਵੇਂ ਤੋਂ ਬਾਅਦ, ਆਪਣੇ ਐਸ ਪੀ ਓ ਭਰਤੀ ਕੀਤੇ, ਉਹ ਪੱਗ ਬੰਨ੍ਹਦੇ ਨੇ। ਕਿਹਨੇ ਮਨਜ਼ੂਰੀ ਦਿੱਤੀ ਆ ਉਹਨਾਂ ਨੂੰ? ਸਾਡੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਪੱਗ ਬੰਨ੍ਹਦੇ ਸੀ, ਸਾਡੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਪੱਗ ਬੰਨ੍ਹਦੇ ਸੀ। ਤੇ ਫਿਰ ਅਸੀਂ ਸਰਦਾਰ ਬੇਅੰਤ ਸਿੰਘ ਕੇਰਾ ਸਾਨੂੰ ਲੈ ਗਏ ਉੱਥੇ ਨਰਸਿਮਹਾ ਰਾਓ ਦੀ ਕੋਠੀ, ਉੱਥੇ ਉਹਨਾਂ ਨੇ ਬੰਨੀ ਬਣਾਈ ਪੱਗ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਦੇ ਸਿਰ 'ਤੇ ਰੱਖੀ। ਮੁਹੰਮਦ ਸਦੀਕ ਵੀ ਉੱਥੇ ਬਾਜਾ ਵਜਾਉਂਦਾ ਸੀ ਬਰਾਂਡੇ 'ਚ। ਤੇ ਇਹਨਾਂ ਨੂੰ ਕੀ ਡੰਨ ਲੱਗਿਆ ਹੈ ਵਿਚਾਰਿਆਂ ਨੂੰ? ਫੇਰ ਜਦੋਂ ਕਿਸੇ ਅਪਰਾਧੀ ਨਾਲ ਪੰਗਾ ਪੈਣਾ ਤਾਂ ਮੂਹਰੇ ਇਹਨਾਂ ਨੇ ਹੋਣਾ, ਗੋਲੀਆਂ ਇਹਨਾਂ ਨੇ ਖਾਣੀਆਂ ਨੇ, ਅਫਸਰ ਤਾਂ ਪਿੱਛੇ ਖੜੇ ਹੁੰਦੇ ਨੇ। ਤੇ ਇਹਨਾਂ ਨੂੰ ਕਿਉਂ ਇਹ ਮਤਲਬ ਪੱਗ ਬੰਨ੍ਹਣ ਦੀ ਮਨਜ਼ੂਰੀ ਕਿਉਂ ਨਹੀਂ ਮਿਲਦੀ? ਇਹ ਮੇਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਵੀ ਇਹ ਕੰਮ ਤੇਰੇ ਕਰਨ ਵਾਲਾ, ਨਾਲ ਤਾਂ ਸਿੱਖੀ ਨੂੰ ਮਤਲਬ ਸਿੱਖਾਂ ਦੇ ਮਨਾਂ ਨੂੰ ਖੁਸ਼ੀ ਮਿਲੂਗੀ ਵੀ ਆਹ ਭਗਵੰਤ ਮਾਨ ਇੱਕ ਸੀ ਐਮ ਆਇਆ ਸੀ ਪੰਜਾਬ 'ਚ, ਉਹ ਇਹ ਕੰਮ ਕਰ ਗਿਆ। ਦੇਖੋ ਨਾ, ਜਾਂ ਤਾਂ ਹੋਵੇ ਨਾ ਵੀ ਬਹੁਤ ਵੱਡਾ ਚੌੜਾ ਕੰਮ ਆ ਵੀ ਇਹ ਤੇ ਰਾਜਪਾਲ ਦਸਤਖਤ ਨਹੀਂ ਕਰਦਾ ਹੈਗਾ ਜਾਂ UNO ਨਹੀਂ ਮਨਜ਼ੂਰੀ ਦਿੰਦੀ ਹੈਗੀ। ਵੀ ਇਹ ਮੇਰੀ ਤੈਨੂੰ ਮਾਨ ਸਾਹਿਬ ਬੇਨਤੀ ਆ। ਮੈਂ ਤੁਹਾਡੇ ਮਾਤਾ ਜੀ ਨੂੰ ਵੀ ਬੇਨਤੀ ਕੀਤੀ ਸੀ ਵੀ ਮਾਤਾ ਜੀ ਮੈਨੂੰ ਇਹ ਗੱਲ ਕਹੀ ਸੀ ਉਹਨਾਂ ਮੁੰਡਿਆਂ ਨੇ ਵੀ ਸਾਨੂੰ ਪੱਗ ਦੀ ਮਨਜ਼ੂਰੀ ਕਾਹਤੇ ਨਹੀਂ ਮਿਲਦੀ।
ਠੀਕ ਆ, ਇਹ ਪੱਗ ਦੀ ਮਨਜ਼ੂਰੀ ਇਹਨਾਂ ਨੂੰ ਦੇ ਮੇਰਾ ਵੀਰ, ਜਿਵੇਂ ਵੀ ਹੁੰਦੀ ਆ ਆਪਣੀ ਸਲਾਹ ਕਰ ਅਹ ਜਿਹੜੇ ਤੇਰੇ ਆਲੇ ਦੁਆਲੇ ਵਿਗਿਆਨੀ ਬੈਠੇ ਨੇ, ਵੀ ਆਪਾਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪੱਗ ਦੀ ਮਨਜ਼ੂਰੀ ਦੇਣੀ ਆ, ਨਾਲ ਤਾਂ ਸਿੱਖ ਕਹਿਣਗੇ ਵੀ ਵਾਹ ਬਈ ਵਾਹ, ਵਧੀਆ ਕੰਮ ਕਰ ਰਿਹਾ। ਜਿਵੇਂ ਰਾੜਾ ਸਾਹਿਬ ਵਾਲਾ ਪੁਲ ਆ, ਹੁਣ ਉਹ ਦੁਨੀਆ ਇਤਿਹਾਸ 'ਚ ਨਾਂ ਆਉਣਾ ਇਹ ਵੀ ਭਗਵੰਤ ਮਾਨ ਇੱਕ ਸੀਐਮ ਬਣਿਆ ਸੀ ਪੰਜਾਬ ਦਾ। ਆਪਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਆਪਦੇ ਪੁੱਤ ਪੋਤਿਆਂ ਨੂੰ ਦੱਸਾਂਗੇ ਵੀ ਉਹ ਇਹ ਪੁਲ ਲਾ ਗਿਆ ਸੀਗਾ। ਠੀਕ ਆ, ਚਲੋ ਪੁਲ ਤੇ ਤਾਂ ਪੈਸੇ ਲੱਗਣੇ ਨੇ, ਆਹ ਪੱਗ ਬੰਨਣ ਦੀ ਮਨਜ਼ੂਰੀ ਤੇ ਤਾਂ ਕੋਈ ਖਜ਼ਾਨੇ ਤੇ ਬੋਝ ਨਹੀਂ ਪੈਣਾ। ਵੀ ਕਿਵੇਂ ਕਰ ਔਖਾ ਰਹੇ ਸੌਖਾ ਰਹੇ, ਇਹ ਆਪਦੀ ਕੈਬਨਿਟ ਦੀ ਮੀਟਿੰਗ ਸੱਦ ਕੇ ਤੇ ਗਾਹਾਂ ਵਾਲੀ ਗੱਲ।
ਇੱਕ ਇੱਕ ਮਿੰਟ ਜੀ, ਇੱਕ ਮਿੰਟ।
ਦੂਜੀ ਮੈਂ ਬੇਨਤੀ ਪਹਿਲਾਂ ਵੀ ਕੀਤੀ ਸੀਗੀ, ਪਰ ਉਹ ਕਿਸੇ ਨੇ ਸੁਣੀ ਨਹੀਂ ਵੀ ਇਹਦਾ ਕੀ ਆ, ਕਮਲੇ ਰਮਲੇ ਦਾ ਸ਼ਰਾਬ ਪੀ ਕੇ ਭੌਂਕੀ ਜਾਂਦਾ। ਉਹ ਮੇਰੀ ਬੇਨਤੀ ਮੈਂ ਇਹ ਕੀਤੀ ਸੀ, ਜਦੋਂ ਧੂਰੀ ਤੋਂ ਰਵਿੰਦਰ ਖੰਨਾ ਨੇ ਅਸਤੀਫਾ ਦਿੱਤਾ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉੱਥੇ ਮੈਂ ਵੀ ਜਾ ਕੇ ਕਾਗਜ਼ ਭਰਤੇ। ਉੱਥੋਂ ਫਿਰ ਮੈਨੂੰ ਗਨਮੈਨ ਮਿਲ ਗਏ ਦੋ। ਸ਼ਾਮ ਨੂੰ ਜਦ ਅਸੀਂ ਪੈਗ ਸ਼ੈਗ ਲਾਉਣਾ, ਮੈਂ ਉਹ ਸਿਪਾਹੀਆਂ ਨੂੰ, ਹੌਲਦਾਰਾਂ ਨੂੰ ਕਿਹਾ, ਮੈਂ ਕਿਹਾ ਕਾਕਾ ਤੁਸੀਂ ਵੀ ਪੀਓ, ਲਾਓ ਪੈਗ। ਉਹ ਕਹਿੰਦੇ ਅੰਕਲ ਅਸੀਂ ਤਾਂ ਪੀਂਦੇ ਨਹੀਂ। ਮੈਂ ਕਿਹਾ ਫਿਰ ਜੇ ਤੁਸੀਂ ਨਹੀਂ ਪੀਂਦੇ ਅੰਮ੍ਰਿਤ ਛਕ ਲਓ। ਉਹ ਕਹਿੰਦੇ ਅੰਮ੍ਰਿਤ ਕਿਵੇਂ ਛਕ ਲਈਏ, ਆਹ ਸਾਡੇ ਸਿਰ ਤੇ ਟੋਪੀ।